ਫੈਮਿਲੀ ਸਪੋਰਟ ਕਿਸ ਤਰ੍ਹਾਂ ਦੀ ਹੈਗੀ ਹੈ ਜਦੋਂ ਤੁਸੀਂ ਸਿਆਸਤ ਦੇ ਵਿੱਚ ਜਾਣ ਦਾ ਫੈਸਲਾ ਲਿਆ?
ਬਹੁਤ।
ਕਈ ਵਾਰ ਕਾਰੋਬਾਰੀ ਕਹਿੰਦਾ ਸਿਆਸਤ ਦੇ ਵਿੱਚ ਜਾਂਦੇ ਨਹੀਂ, ਹਾਲਾਂਕਿ ਸਿਆਸਤ ਦੇ ਪਿੱਛੇ ਜ਼ਰੂਰ ਖੜੇ ਹੁੰਦੇ ਆ।
ਦੇਖੋ, ਗੱਲ ਇਹ ਹੈ ਕਿ ਸਭ ਨਾਲੋਂ ਖੁਸ਼ੀ ਮੈਨੂੰ ਇਹ ਇਲੈਕਸ਼ਨਾਂ 'ਚ ਇਹੀ ਹੋਈ ਕਿ ਫਰੈਂਡਸ, ਫੈਮਿਲੀ ਤੇ ਵੈਸੇ ਤਾਂ ਸਾਰੇ ਲੁਧਿਆਣੇ ਦੇ ਸ਼ਹਿਰੀਆਂ ਦਾ ਜਿੰਨਾ ਸਾਥ ਮਿਲਿਆ, ਉਮੀਦ ਤੋਂ ਵੱਧ ਮਿਲਿਆ।
ਦੂਸਰੇ ਪਾਸੇ ਜਦੋਂ ਕਾਰੋਬਾਰ ਦੇਖਦੇ ਹੋ ਤੁਸੀਂ, ਕਾਰੋਬਾਰ ਸਫਰ ਕਰਦਾ ਕਿ ਨਹੀਂ ਕਰਦਾ?
ਬਿਲਕੁਲ ਠੀਕ ਹੈ, ਚੱਲੀ ਜਾ ਰਿਹਾ।
ਜੀ ਜੀ। ਤੇ ਇਹ ਘਰ ਤੁਹਾਡਾ ਹੈਗਾ, ਕਿਉਂਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਇੱਕ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸੰਜੀਵ ਅਰੋੜਾ ਦਾ ਇੱਥੇ ਘਰ ਹੀ ਨਹੀਂ ਹੈਗਾ। ਜੇਕਰ ਤੁਸੀਂ ਕੰਮ ਕਰਵਾਉਣਾ ਹੈਗਾ, ਤੁਹਾਨੂੰ ਗੁੜਗਾਉਂ ਜਾਣਾ ਪੈਣਾ ਹੈਗਾ, ਰੋਟੀਆਂ ਨਾਲ ਪੈਕ ਕਰਵਾ ਕੇ ਲੈ ਜਾਣੀਆਂ ਪੈਣੀਆਂ ਤੇ ਅੱਗੇ ਮਿਲਣਗੇ ਪਤਾ ਨਹੀਂ, ਨਹੀਂ ਮਿਲਣਗੇ। ਕੀ ਇਹ ਘਰ ਤੁਹਾਡਾ ਹੀ ਹੈਗਾ?
ਗੱਲ ਇਹ ਹੈ ਜੀ, ਮੇਰਾ ਹਮੇਸ਼ਾ ਲੁਧਿਆਣੇ ਘਰ ਰਿਹਾ। ਪਹਿਲਾਂ ਸਾਡਾ ਘਰ ਹੁੰਦਾ ਸੀ ਟੈਗੋਰ ਨਗਰ। ਮੈਂ ਦਇਆਨੰਦ ਮੈਡੀਕਲ ਕਾਲਜ ਦੇ ਗਵਰਨਿੰਗ ਬੋਰਡ ਤੇ ਆ ਤੀਹ ਸਾਲ ਦਾ, ਹੁਣ ਮੈਂ ਉਹਦਾ ਵਾਈਸ ਪ੍ਰੈਜ਼ੀਡੈਂਟ ਵੀ ਆ। ਸਾਡਾ ਜਿਹੜਾ ਘਰ ਸੀ ਬਿਲਕੁਲ ਦਇਆਨੰਦ ਹਸਪੀਟਲ ਦੇ ਨਾਲ ਵਾਲ ਸਾਂਝੀ ਸੀ। ਦਇਆਨੰਦ ਹਸਪੀਟਲ ਨੂੰ ਜਗ੍ਹਾ ਦੀ ਲੋੜ ਵੀ ਸੀ, ਆਸ-ਪਾਸ ਦੀ ਲੈ ਰਹੇ ਜਗ੍ਹਾ। ਉਹਨਾਂ ਨੇ ਅਸੀਂ ਉਹਨਾਂ ਨੂੰ ਦੇਤੀ ਉਹ ਜਗ੍ਹਾ। ਫੇਰ ਚੰਡੀਗੜ੍ਹ ਰੋਡ ਤੇ ਸੀ ਮੇਰਾ ਘਰ ਜਿੱਥੇ ਪ੍ਰੋਜੈਕਟ ਹੈ।
ਜੀ।
ਹੁਣ ਕਿਉਂਕਿ ਕਨਸਟੀਚੁਐਂਸੀ 'ਚ ਰਹਿਣਾ ਸੀ ਤੇ ਇਹ ਘਰ ਹੁਣ ਲਿੱਤਾ। ਹੂੰ ਹੂੰ
ਤੇ ਫੈਮਿਲੀ ਦੇ ਛੋਟੇ ਮੈਂਬਰ ਇੰਟਰੋਡਿਊਸ ਹੋਣ ਨੂੰ ਰਹਿ ਗਏ ਸੀਗੇ, ਇਹਨਾਂ ਬਾਰੇ ਵੀ ਦੱਸੋ।
ਇਹ ਇਹ ਇਵਾਨ ਹੈ ਜੀ, ਬਦਮਾਸ਼ ਹੈ ਜੀ। ਇਹ ਮੇਰਾ ਦੋਤਾ ਹੈ ਜੀ, ਬੇਟੀ ਦਾ ਬੇਟਾ।
ਇਹ ਬਹੁਤ ਸ਼ਰਾਰਤ ਕਰ ਰਹੇ ਸੀ, ਸ਼ਾਇਦ ਤੁਸੀਂ ਅੰਦਰ ਸੀ, ਨਾਨਾ ਜੀ ਨਾਨਾ ਜੀ ਕਹਿ ਰਹੇ ਸੀਗੇ।
ਅਹ
ਤੇ ਰਾਜ ਸਭਾ ਵਾਲਾ ਫਿਰ ਸਬੱਬ ਕਿਵੇਂ ਬਣਿਆ ਸੀਗਾ ਤੁਹਾਡਾ?
ਪਾਰਟੀ ਨੇ ਮੈਨੂੰ ਮੌਕਾ ਦਿੱਤਾ, ਇੱਜ਼ਤ ਮਾਨ ਬਖਸ਼ਿਆ, ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਦਾ ਔਰ ਸਾਡੇ ਮੁੱਖ ਮੰਤਰੀ ਜੀ ਦਾ।
ਜੀ।
ਹਾਂਜੀ।
ਕੋਈ ਪਹਿਲਾਂ ਗੱਲਬਾਤ ਸੀਗੀ ਜਦੋਂ ਤੁਸੀਂ ਰਾਜ ਸਭਾ ਗਏ?
ਨਹੀਂ, ਇਹ ਤਾਂ ਜਦੋਂ ਦਸ ਤਰੀਕ ਨੂੰ ਤਾਂ ਰਿਜ਼ਲਟ ਆਏ ਇਹਦੇ ਇਲੈਕਸ਼ਨ ਦੇ, ਇੱਕੀ ਤਰੀਕ ਲਾਸਟ ਡੇ ਸੀ ਨੋਮੀਨੇਸ਼ਨ ਫਾਈਲ ਕਰਨ ਦੀ, ਦੋ ਹਜ਼ਾਰ ਬਾਈ ਦੀ ਗੱਲ ਕਰਦਾ, ਮਾਰਚ ਦੀ।
ਜੀ।
ਤੇ ਉਹਨਾਂ ਨੇ ਮੈਨੂੰ ਪੁੱਛਿਆ ਵੀ ਤੁਸੀਂ ਨੈਚੁਰਲੀ ਜਾਣਦੇ ਤਾਂ ਪਹਿਲਾਂ ਹੀ ਸੀ ਕਿ ਤੁਸੀਂ ਬਣਨਾ ਚਾਹੋਗੇ। ਮੈਂ ਕਿਹਾ ਮੌਕਾ ਮਿਲਦਾ, ਆਪਸ 'ਚ ਸਲਾਹ ਕੀਤੀ, ਮੈਂ ਹਾਂ ਕਰਤੀ।
ਇਹ ਮੈਂ ਸਵਾਲ ਤਾਂ ਪੁੱਛਿਆ ਕਿਉਂਕਿ ਇੱਕ ਪਾਸੇ ਸਿੱਧਾ ਰਾਜ ਸਭਾ ਜਾਣਾ, ਦੂਸਰੇ ਪਾਸੇ ਲੋਕਾਂ ਦੇ ਘਰ ਘਰ ਜਾਣਾ, ਵੋਟਾਂ ਮੰਗਣੀਆਂ, ਉਸ ਤੋਂ ਬਾਅਦ ਨਤੀਜੇ ਦੀ ਵੇਟ ਕਰਨੀ। ਤਾਂ
ਹੈ ਤਾਂ ਡਿਫਰੈਂਟ ਜਿਹੜਾ ਇਲੈਕਟੋਰਲ ਪੋਲਿਟਿਕਸ ਹੈ ਕਿ ਮੈਂ ਮੇਰੇ ਤਾਂ ਪਹਿਲੇ ਇਲੈਕਸ਼ਨ ਹੈ, ਸੋ ਪਰ ਇੱਕ ਸਿਰਫ ਖੁਸ਼ੀ ਇਹ ਹੁੰਦੀ ਇਲੈਕਟੋਰਲ ਪੋਲਿਟਿਕਸ ਦੀ ਕਿ ਜਦੋਂ ਤੁਸੀਂ ਲੋਕਾਂ ਦੇ ਕੰਮ ਕਰਾਉਂਦੇ ਹੋ, ਜਿਹੜੇ ਲੋਕੀ ਤੁਹਾਡੇ ਕੋਲ ਆਉਂਦੇ ਆ, ਜਦੋਂ ਉਹਨਾਂ ਦੇ ਮੂੰਹ ਤੇ ਸਮਾਈਲ ਹੁੰਦੀ, ਖੁਸ਼ੀ ਹੁੰਦੀ ਵੀ ਸਾਡਾ ਕੰਮ ਹੋ ਗਿਆ, ਉਹਦੇ ਨਾਲ ਬੜੀ ਤਸੱਲੀ ਮਿਲਦੀ।
ਮੈਂ ਤੁਹਾਨੂੰ ਦੱਸਾਂ, ਸਾਡੇ ਪ੍ਰਧਾਨ ਅਮਨ ਅਰੋੜਾ ਜੀ ਕਹਿੰਦੇ ਹੁੰਦੇ ਆ ਕਿ ਇਸ ਤੋਂ ਨੋਬਲ ਕੰਮ ਕੋਈ ਨਹੀਂ ਜੇ ਠੀਕ ਤਰ੍ਹਾਂ ਕੀਤਾ ਜਾਵੇ, ਕਿਉਂਕਿ ਤੁਸੀਂ ਲੋਕਾਂ ਦੇ ਕੰਮ ਆਉਂਦੇ ਹੋ। ਮੈਨੂੰ ਸ਼ੁਰੂ ਤੋਂ ਹੀ ਆਦਤ ਹੈ, ਜੇ ਕੋਈ ਮੇਰੇ ਕੋਲ ਆ ਜਾਂਦਾ ਜਲਦੀ ਦੇਣੇ, ਮੈਂ ਜੇ ਕਰ ਸਕਦਾ ਹੋਵਾਂ ਕੰਮ ਤਾਂ ਨਾ ਨਹੀਂ ਕਰਦਾ, even before becoming Rajya Sabha M P. ਸੋ ਉਹ ਸ਼ੌਕ ਪੂਰਾ ਹੋ ਰਿਹਾ।